ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਵੜਿੰਗ ਦੀ ਬਦੌਲਤ ਹੀ ਜਿਉਂ ਗਿਆ। ਛੇ ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ। ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ, ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ, Bhagwant Mann ਸਰਕਾਰ ਦੇ ਰੋਲ ਨੇ। ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪਾਉਂਦਾ ਪਹੁੰਚਿਆ, ਉਹਦੀ ਅਰਥ ਵਿਵਸਥਾ ਸੁਧਰੀ, ਹਰ ਪੱਖ ਤੋਂ ਪਰਿਵਾਰ ਨੂੰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਦਿੱਤਾ। ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ। ਮੇਰੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ, ਆਪਣੀਆਂ ਗੁਰਬਤਾਂ ਪਰਿਵਾਰ ਦੀਆਂ ਦੂਰ ਕੀਤੀਆਂ। ਉਸ ਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਤੇ ਜੇ ਮੈਂ ਥੋੜ੍ਹੀ ਜਿਹੀ ਹੋਰ ਪਾਵਰ ਲੈ ਲਵਾਂ, ਭਾਵ ਰਾਜਨੀਤੀ ਜੁਆਇਨ ਕਰ ਲਵਾਂ, ਤਾਂ ਮੈਂ ਹੋਰ ਵਧੀਆ ਕਰ ਸਕਦਾ। ਰਾਜੇ ਵੜਿੰਗ ਹੋਰਿਆਂ ਨਾਲ ਵਾਹ ਪਿਆ, ਅੱਛਾ ਸਾਥ ਮਿਲਿਆ। ਨਹੀਂ, ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ, ਪਰੰਤੂ ਇਹ ਵੀਰ ਸਰਕਾਰ ਦੇ ਵਿੱਚ ਸੀ, ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਹੈ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਵੜਿੰਗ ਦੀ ਬਦੌਲਤ ਹੀ ਜਿਉਂ ਗਿਆ, ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ, ਸਮੇਂ ਦੇ ਉੱਤੇ ਕੋਈ ਪੈਰਵਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਵੱਡੀ ਅਣਹੋਣੀ ਆਈ ਵਾਰ ਟਲ ਜਾਂਦੀ ਸੀ। ਘੱਟੋ ਘੱਟ 4-5 ਵਾਰ ਮੇਰੇ ਘਰੋਂ ਬੰਦੂਕਾਂ ਵਾਲੇ ਮੁੜੇ ਆ, ਤਾਂ ਆਈ ਵਾਰ ਪਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ। ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਅਜਿਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਬੰਦੂਕਾਂ ਵਾਲੇ ਪੈ ਗਏ। ਛੇ ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ, ਤਾਂ ਕਿਹੜਾ ਗੁਨਾਹ ਕਰਦਾ ਸੀ, ਕਿਹੜਾ ਨਸ਼ਾ ਵੇਚਦਾ ਸੀ, ਕਿਹੜਾ ਕੋਈ ਮਾੜੀ ਸਿੱਖਿਆ ਦਿੰਦਾ ਸੀ, ਕੋਈ ਸਮਝ ਤੋਂ ਪਰੇ ਹੈ ਇਸ ਗੱਲ ਤੋਂ। ਇਹਨਾਂ ਨੇ ਬੇਵਜ੍ਹਾ ਦੁਸ਼ਮਣੀ ਅਦਾ ਕਰਕੇ ਮੇਰੇ ਬੱਚੇ ਨੂੰ ਜਹਾਨ ਤੋਂ ਚੱਲਦਾ ਕਰਤਾ। ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ, ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ, Bhagwant Mann ਸਰਕਾਰ ਦੇ ਰੋਲ ਨੇ, ਸੈਂਟਰ ਦੀ ਬੀਜੇਪੀ ਦੇ ਰੋਲ ਨੇ, ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਮਾਸ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਹੁਣ ਕੱਲ੍ਹ ਨੂੰ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ, ਆਮ ਪਾਰਟੀ ਵਾਲਾ ਆਵੇ, ਉਹਨੂੰ ਇੰਨੀ ਗੱਲ ਤਾਂ ਪੁੱਛ ਲਿਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਮਾਸ਼ਾਂ ਦੇ ਨਾਲ ਕੀ ਸਾਂਝ ਪੈਲੀ ਹੈ? ਯਾਰ ਅਸੀਂ ਤੁਹਾਨੂੰ ਫਿਰੌਤੀਆਂ ਕਿਉਂ ਦਈਏ? ਜੇ ਅਸੀਂ ਕਮਾਈ ਕਰਦੇ ਹਾਂ, ਅਸੀਂ ਆਪਦੇ ਸਾਧਨਾਂ ਤੋਂ ਕਾਮਯਾਬ ਹੋਏ ਹਾਂ, ਤੁਹਾਨੂੰ ਟੈਕਸ ਬੇਲੋੜੇ ਕਿਉਂ ਦਈਏ ਅਸੀਂ? ਮੇਰਾ ਜਵਾਕ 2 ਕਰੋੜ ਰੁਪਈਆ ਸਾਲ ਦਾ ਟੈਕਸ ਭਰਦਾ ਹੈ। ਉਹ ਤੁਹਾਡੇ ਸਰਕਾਰ ਦਾ ਬੋਝਾ ਭਰੇ ਜਾਂ ਤੁਹਾਡਾ ਭਰੇ? ਫਿਰ ਤੁਹਾਡੀ ਕੀ ਗਰੰਟੀ ਹੈ ਵੀ ਤੁਹਾਡੇ ਇੱਕ ਨੂੰ ਦੇ ਤੇ ਫਿਰ ਦੂਜਾ ਆਜੂ ਬੰਦੂਕ ਲੈ ਕੇ? ਤੁਹਾਡਾ ਕਿਹੜਾ ਕੋਈ ਇੱਕ ਗਰੁੱਪ ਹੈ?
ਆਮ ਲੋਕਾਂ ਦਾ ਕਿੰਨਾ ਜਿਉਣਾ ਦੁੱਭਰ ਕੀਤਾ ਹੋਇਆ। Law And Order ਦੀ ਜਿਹੜੀ ਹਾਲਤ ਹੈ, ਸਰਕਾਰ ਨੇ ਇੰਨੀ ਨਿਕੰਮੀ ਕਰਤੀ ਵੀ ਸਾਰੇ ਪਾਸੇ ਡਰ ਹੀ ਡਰ, ਮਾਹੌਲ ਇੰਨਾ ਖਰਾਬ ਕਰਤਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਂ ਧੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ। ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ, ਕਤਰੀ ਨਹੀਂ ਵੇਖਦੇ, ਬਾਲ ਬੱਚਾ ਨਹੀਂ ਵੇਖਦੇ, ਗਾਂਹ ਗਾਂਹ ਗੋਲੀਆਂ ਮਾਰ ਦਿੰਦੇ। ਨਵਾਂ ਕੰਮ ਹੈ ਬਦਮਾਸ਼ੀ ਦਾ, ਜਿਹਨੂੰ ਅਸੀਂ ਜਾਣਦੇ ਨਹੀਂ ਉਹ ਸਾਡੇ ਗੋਲੀਆਂ ਮਾਰ ਜਾਂਦਾ। ਅੱਗੇ ਦੁਸ਼ਮਣੀ ਕਿਸੇ ਨਾਲ ਹੁੰਦੀ, ਉਹਦਾ ਘਰ ਤੋਂ ਰਾਹ ਬਦਲ ਕੇ ਵਗ ਜਾਂਦੇ, ਤਿੱਥ ਤਿਉਹਾਰ ਨੂੰ ਸਮੇਂ ਨਾਲ ਘਰੇ ਵੜ ਜਾਂਦੇ, ਬਚਤ ਰਹਿ ਜਾਂਦੀ। ਹੁਣ ਬਚਤ ਕਿਹਤੋਂ ਰੱਖੀ ਵੀਰੇ? ਹੁਣ ਤਾਂ ਜਦੋਂ ਕੋਈ ਮਿਲਣ ਵਾਲਾ ਆਉਂਦਾ, ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ, ਇਹਦਾ ਕੋਈ ਕਰਦਾ ਤਾਂ ਨਹੀਂ, ਭਾਵੇਂ ਆਪ ਦਾ ਹੀ ਬੈਠਾ ਹੋਵੇ ਕੋਈ, ਪਰ ਵਿਸ਼ਵਾਸ ਹੀ ਨਹੀਂ ਰਿਹਾ ਕਿਸੇ ਤੇ। ਇਹੋ ਜਿਹਾ ਮਾਹੌਲ ਸਰਕਾਰਾਂ ਨੇ ਪੈਦਾ ਕਰਤਾ। ਸਾਡੇ ਕੋਲੇ ਸਾਧਨਾਂ ਦੀ ਘਾਟ ਨਹੀਂ ਹੈ। ਸਾਡੇ ਜਵਾਕ ਜੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ, ਸਿਰਫ ਇਹਨਾਂ ਦੀਆਂ ਕਰਤੂਤਾਂ ਕਰਕੇ ਭੱਜ ਰਹੇ ਆ। ਸਾਡੇ ਸਿਸਟਮ ਨਹੀਂ ਇੱਥੇ, ਸਾਡੇ ਕਾਨੂੰਨ ਨਹੀਂ ਇੱਥੇ। ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਅੱਗੇ ਹੱਥ ਕੜੀ ਕੋਈ ਗੁੱਟ ਤੇ ਲੱਗਦੀ ਨਾ, ਬੰਦਾ ਸ਼ਰਮ ਮੰਨਦਾ, ਯਾਰ ਮੈਂ ਕੀ ਇਹੋ ਜਿਹਾ ਕਰਤਾ ਜਿਹੜਾ ਮੇਰੇ ਗੁੱਟ ਤੇ ਸੰਗਲ ਲੱਗ ਗਿਆ। ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪਾਉਂਦੇ ਆ।